ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੇਸਣ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਹੁਣ ਹਲਵਾ ਬਣਾਉਣ ਦੇ ਲਈ ਮੈਂ ਇੱਕ ਕੌਲੀ ਬੇਸਣ ਲਿਆ ਹੈ। ਇਸ ਦਾ ਕਲਰ ਹੋ ਸਕਦਾ ਤੁਹਾਨੂੰ ਲਾਈਟ ਦਾ ਕਰਕੇ ਵਾਈਟ ਦਿਖਾਈ ਦੇ ਰਿਹਾ ਹੋਵੇ, ਪਰ ਇਹ ਪਿਓਰ ਬੇਸਣ ਹੈ ਜੀ। ਇੱਥੇ ਮੈਂ ਢਾਈ ਕੌਲੀਆਂ ਪਾਣੀ ਨੂੰ ਗਰਮ ਕਰ ਲਿਆ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ। ਇਸ ਵਿੱਚੋਂ ਦੋ ਕੌਲੀਆਂ ਪਾਣੀ ਦੀਆਂ ਯੂਜ਼ ਕਰਾਂਗੇ ਆਪਾਂ ਹਲਵੇ ਦੇ ਵਿੱਚ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਪਾਣੀ ਨੂੰ ਗਰਮ ਕਰ ਲਵਾਂਗੇ। ਹੁਣ ਆਪਾਂ ਹਲਵਾ ਬਣਾ ਲਵਾਂਗੇ। ਉਸ ਦੇ ਲਈ ਮੈਂ ਕੜਾਹੀ ਦੇ ਵਿੱਚ ਇੱਕ ਕੜਛੀ ਘਿਓ ਲਿਆ ਹੈ। ਘਿਓ ਦੇ ਵਿੱਚ ਬੇਸਣ ਪਾਵਾਂਗੇ। ਬੇਸਣ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੇ ਵਿੱਚ ਗੰਢਾਂ ਨਾ ਪੈ ਜਾਣ। ਇਹ ਬਹੁਤ ਹੀ ਟੇਸਟੀ ਸਵੀਟ ਰੈਸਪੀ ਹੈ ਜੀ। ਆਪਾਂ ਇਸ ਨੂੰ ਘਰ ਦੇ ਵਿੱਚ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਕਿਉਂਕਿ ਬੇਸਣ ਜ਼ਿਆਦਾ ਚਿਪਕਦਾ ਹੈ ਜੀ। ਇਸ ਦੇ ਲਈ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਲੋ ਫਲੇਮ ਤੇ ਪਕਾ ਲਵਾਂਗੇ। ਬੇਸਣ ਦਾ ਕਲਰ ਗੋਲਡਨ ਬਰਾਊਨ ਹੋਣ ਤੱਕ ਇਸ ਨੂੰ ਪਕਾ ਲਵਾਂਗੇ। ਆਪਾਂ ਅੱਜ ਇਸ ਹਲਵੇ ਨੂੰ ਬਿਨਾਂ ਨੌਨ ਸਟਿਕ ਪੈਨ ਤੋਂ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਤਰੀਕੇ ਨਾਲ ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਹ ਬੇਸਣ ਦੀ ਬਰਫੀ ਤੋਂ ਘੱਟ ਨਹੀਂ ਲੱਗਦਾ। ਤੁਸੀਂ ਇੱਕ ਵਾਰ ਇਹ ਹਲਵਾ ਟਰਾਈ ਕਰਕੇ ਦੇਖਿਓ ਜੀ, ਹਲਵਾ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ।
ਸੂਜੀ ਦਾ ਹਲਵਾ ਤਾਂ ਜੀ ਸਭ ਬਣਾ ਹੀ ਲੈਂਦੇ ਨੇ, ਪਰ ਬੇਸਣ ਦਾ ਹਲਵਾ ਬਣਾਉਣਾ ਥੋੜ੍ਹਾ ਔਖਾ ਹੈ, ਕਿਉਂਕਿ ਇਸ ਦੇ ਵਿੱਚ ਪਰਫੈਕਟ ਮੇਜਰਮੈਂਟ ਦੀ ਜ਼ਰੂਰਤ ਹੁੰਦੀ ਹੈ। ਆਪਾਂ ਇਸ ਦੇ ਵਿੱਚ ਚਾਸ਼ਨੀ ਬਣਾ ਕੇ ਨਹੀਂ ਪਾਵਾਂਗੇ ਜੀ, ਪਾਣੀ ਨੂੰ ਗਰਮ ਕਰਕੇ ਹੀ ਪਾਵਾਂਗੇ। ਪਾਣੀ ਦੇ ਵਿੱਚ ਆਪਾਂ ਫੂਡ ਕਲਰ ਪਾਉਣਾ ਹੋਵੇ ਤਾਂ ਪਾ ਸਕਦੇ ਹਾਂ ਜੀ, ਨਹੀਂ ਆਪਾਂ ਰੀਅਲ ਕਲਰ ਵੀ ਰੱਖ ਸਕਦੇ ਹਾਂ। ਹੁਣ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਇੱਕ ਛੋਟਾ ਚਮਚ ਇਲਾਇਚੀ ਪਾਊਡਰ ਪਾਵਾਂਗੇ ਜਾਂ ਇਲਾਇਚੀ ਦਰਦਰੀ ਕੁੱਟ ਕੇ ਪਾਵਾਂਗੇ। ਮੈਂ ਇੱਥੇ ਇਲਾਇਚੀ ਨੂੰ ਦਰਦਰਾ ਕੁੱਟ ਕੇ ਪਾਇਆ ਹੈ। ਆਪਾਂ ਹਲਵੇ ਦੇ ਵਿੱਚ ਪਾਣੀ ਨੂੰ ਗਰਮ ਕਰਕੇ ਹੀ ਪਾਵਾਂਗੇ ਜੀ। ਜੇ ਆਪਾਂ ਠੰਡਾ ਪਾਣੀ ਪਾਵਾਂਗੇ ਨਾਲੇ ਤੇ ਹਲਵੇ ਦੇ ਵਿੱਚ ਗੰਢਾਂ ਵੱਜ ਜਾਣਗੀਆਂ ਤੇ ਕੁਕਿੰਗ ਪ੍ਰੋਸੈਸ ਵੀ ਰੁਕ ਜਾਏਗਾ। ਇਸ ਸਵੀਟ ਰੈਸਪੀ ਨੂੰ ਆਪਾਂ ਕਿਸੇ ਵੀ ਤਿਉਹਾਰ ਤੇ ਜਾਂ ਸਪੈਸ਼ਲ ਮੌਕੇ ਤੇ ਬਣਾ ਸਕਦੇ ਹਾਂ। ਹੁਣ ਬੇਸਣ ਦਾ ਕਲਰ ਚੇਂਜ ਹੋ ਚੁੱਕਿਆ, ਬੇਸਣ ਪੱਕ ਚੁੱਕਿਆ ਤੇ ਹਲਕੀ ਹਲਕੀ ਖੁਸ਼ਬੂ ਵੀ ਆ ਰਹੀ ਹੈ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਮਿੱਠਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂ ਇੱਥੇ ਮੋਟੀ ਖੰਡ ਪਾਈ ਹੈ ਜੀ, ਇਹ ਚੰਗੀ ਤਰ੍ਹਾਂ ਘੁਲ ਜਾਏਗੀ, ਪਰ ਜੇ ਆਪਾਂ ਪੀਸੀ ਹੋਈ ਖੰਡ ਪਾਉਣੀ ਹੋਵੇ ਤਾਂ ਆਪਾਂ ਪੀਸੀ ਹੋਈ ਖੰਡ ਵੀ ਪਾ ਸਕਦੇ ਹਾਂ। ਹੁਣ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਪਾਣੀ ਆਪਾਂ ਦੋ ਕੌਲੀਆਂ ਪਾਵਾਂਗੇ ਜੀ। ਜਿਸ ਕੌਲੀ ਨਾਲ ਬੇਸਣ ਲਿਆ ਸੀ, ਉਸੇ ਕੌਲੀ ਦੇ ਨਾਲ ਦੋ ਕੌਲੀਆਂ ਪਾਣੀ ਪਾਵਾਂਗੇ। ਇਸ ਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ ਤੇ ਨਾਲ ਨਾਲ ਪਾਣੀ ਪਾਵਾਂਗੇ ਤਾਂ ਕਿ ਇਸ ਦੇ ਵਿੱਚ ਗੰਢਾਂ ਨਾ ਪੈ ਜਾਣ। ਇੱਥੇ ਮੈਂ ਦੋ ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ ਨੇ। ਹੁਣ ਇਸ ਨੂੰ ਲਗਾਤਾਰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਹਲਵੇ ਉੱਪਰ ਕਿੰਨਾ ਵਧੀਆ ਕਲਰ ਆਇਆ ਹੈ। ਗਰਮ ਪਾਣੀ ਐਡ ਕਰਨ ਦੇ ਨਾਲ ਇਸ ਦੇ ਵਿੱਚ ਕੋਈ ਵੀ ਲੰਪਸ ਵਗੈਰਾ ਨਹੀਂ ਰਹੀ ਹੈ। ਇਸੇ ਤਰੀਕੇ ਨਾਲ ਹੀ ਇਸ ਨੂੰ ਲਗਾਤਾਰ ਥੋੜ੍ਹੀ ਦੇਰ ਹਿਲਾਉਂਦੇ ਰਵਾਂਗੇ ਗਾੜ੍ਹਾ ਹੋਣ ਤੱਕ। ਸ਼ੁਰੂ ਦੇ ਵਿੱਚ ਪਾਣੀ ਪਾਉਣ ਦੇ ਨਾਲ ਇਹ ਥੋੜ੍ਹਾ ਢਿੱਲਾ ਹੋਏਗਾ ਜੀ, ਬਾਅਦ ਦੇ ਵਿੱਚ ਇਹ ਆਪਣੇ ਆਪ ਹੀ ਗਾੜ੍ਹਾ ਹੋ ਜਾਏਗਾ। ਲਗਾਤਾਰ ਹਲਵੇ ਨੂੰ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਰੀਅਲ ਕਲਰ ਦੀ ਤਰ੍ਹਾਂ ਦਿਖਾਈ ਦੇ ਰਿਹਾ ਹੈ। ਆਪਾਂ ਇਸ ਦੇ ਵਿੱਚ ਜ਼ਿਆਦਾ ਕਲਰ ਨਹੀਂ ਐਡ ਕੀਤਾ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਹੁਣ ਆਪਾਂ ਹਲਵੇ ਦੇ ਵਿੱਚ ਡਰਾਈ ਫਰੂਟ ਪਾਵਾਂਗੇ। ਇੱਥੇ ਮੈਂ ਕਾਜੂ, ਬਦਾਮ, ਡਰਾਈ ਮੈਲਨ ਸੀਡਸ ਤੇ ਸੁੱਕਾ ਨਾਰੀਅਲ ਪਾਇਆ ਹੈ। ਸਾਰੇ ਡਰਾਈ ਫਰੂਟ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹਲਵੇ ਦੇ ਵਿੱਚ। ਆਪਾਂ ਡਰਾਈ ਫਰੂਟਸ ਨੂੰ ਇਸ ਤਰੀਕੇ ਨਾਲ ਵੀ ਪਾ ਸਕਦੇ ਹਾਂ ਜੀ, ਤੇ ਆਪਾਂ ਡਰਾਈ ਫਰੂਟਸ ਨੂੰ ਘਿਓ ਦੇ ਵਿੱਚ ਭੁੰਨ ਕੇ ਵੀ ਪਾ ਸਕਦੇ ਹਾਂ। ਇਹ ਹਲਵਾ ਸਾਰੇ ਹਲਵਿਆਂ ਨਾਲੋਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਹੁਣ ਆਪਾਂ ਹਲਵੇ ਦੇ ਉੱਪਰ ਵਧੀਆ ਸ਼ਾਈਨ ਦੇ ਲਈ ਤੇ ਜ਼ਿਆਦਾ ਟੇਸਟੀ ਬਣਾਉਣ ਦੇ ਲਈ ਇਸ ਦੇ ਵਿੱਚ ਇੱਕ ਚਮਚ ਘਿਓ ਪਾਵਾਂਗੇ। ਇਸ ਦੇ ਨਾਲ ਹਲਵੇ ਉੱਪਰ ਵਧੀਆ ਸ਼ਾਈਨ ਵੀ ਆਏਗੀ ਤੇ ਘਿਓ ਹਲਵੇ ਦੇ ਵਿੱਚ ਅੰਦਰ ਤੱਕ ਰਚ ਜਾਏਗਾ, ਜਿਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਹਲਵੇ ਵਿੱਚੋਂ। ਘਿਓ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਇੱਕ ਵਾਰ ਇਹ ਬੇਸਣ ਦਾ ਹਲਵਾ ਬਣਾ ਕੇ ਦੇਖਿਓ ਜੀ, ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਸ ਤਰੀਕੇ ਦਾ ਬਣਿਆ ਹੋਇਆ ਹਲਵਾ ਘਰ ਦੇ ਵਿੱਚ ਸਭ ਨੂੰ ਬਹੁਤ ਪਸੰਦ ਆਏਗਾ। ਹੁਣ ਆਪਣਾ ਗਰਮਾ ਗਰਮ ਹਲਵਾ ਬਣ ਕੇ ਤਿਆਰ ਹੈ। ਇਹ ਹਲਵਾ ਦੇਖਣ ਵਿੱਚ ਜਿੰਨਾ ਵਧੀਆ ਲੱਗ ਰਿਹਾ ਹੈ ਜੀ, ਓਨਾ ਟੇਸਟੀ ਵੀ ਹੋਏਗਾ। ਹੁਣ ਆਪਾਂ ਹਲਵੇ ਨੂੰ ਸਰਵ ਕਰ ਲਵਾਂਗੇ। ਇਹ ਬਹੁਤ ਹੀ ਟੇਸਟੀ ਸਵੀਟ ਰੈਸਪੀ ਹੈ ਜੀ। ਹੁਣ ਆਪਾਂ ਇਸ ਦੇ ਉੱਪਰ ਥੋੜ੍ਹੇ ਜਿਹੇ ਡਰਾਈ ਫਰੂਟਸ ਪਾਵਾਂਗੇ, ਜਿਵੇਂ ਕਾਜੂ ਤੇ ਬਦਾਮ। ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਡਰਾਈ ਫਰੂਟਸ ਐਡ ਕਰ ਸਕਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।